ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਆਪਣੇ ਅਭਿਆਸ ਦੇ ਬਾਵਜੂਦ ਅਧਿਆਤਮਿਕ ਤਰੱਕੀ ਨਹੀਂ ਕਰ ਰਹੇ ਹੋ? ਗੁਰੂ ਨਾਨਕ ਦੇਵ ਜੀ ਨੇ ਇਸ ਸੰਸਾਰ ਨੂੰ ਅੰਮ੍ਰਿਤ ਦਿੱਤਾ। ਉਸ ਦੀਆਂ ਸਿੱਖਿਆਵਾਂ ਤੁਹਾਡੇ ਅਭਿਆਸ ਤੇ ਤੁਹਾਡੇ ਜੀਵਨ ਨੂੰ ਉਸ ਅੰਮ੍ਰਿਤ ਨਾਲ ਭਰ ਸਕਦੀਆਂ ਹਨ। ਇਸ ਵੀਡੀਓ ਵਿੱਚ ਇਹੀ ਦੱਸਿਆ ਹੈ ਕਿਵੇਂ ਗੁਰੂ ਜੀ ਨੇ ਕੁਝ ਧਾਰਮਿਕ ਬੰਦਿਆਂ ਨੂੰ ਜੀਵਨ ਦੀ ਸੇਧ ਦਿੱਤੀ ਤੇ ਉਹਨਾਂ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਮਾਰਗ ਦਿਖਾਇਆ। ਆਓ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਵੀਡੀਓ ਨੂੰ ਐਂਡ ਤੱਕ ਪੂਰੀ ਸੁਣਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਦੋਂ ਗੁਰੂ ਜੀ ਮੁਲਤਾਨ ਸ਼ਹਿਰ ਵਿੱਚ ਪਹੁੰਚੇ ਤਾਂ ਸ਼ਮਸ ਨਾਮੀ ਪੀਰ ਤੇ ਬਹੁਤ ਨਾਮੀ ਪੀਰਾਂ ਦਾ ਸਮੂਹ ਮੁਲਤਾਨ ਵਿੱਚ ਰਹਿੰਦਾ ਸੀ। ਇਹਨਾਂ ਪੀਰਾਂ ਵਿੱਚੋਂ ਇੱਕ ਪੀਰ ਸੀ ਸ਼ਮਸ ਤਬਰੇਜ਼, ਜਿੱਥੇ ਰਹਿੰਦਾ ਸੀ ਉੱਥੇ ਗੁਰੂ ਜੀ ਜਾ ਬਿਰਾਜੇ। ਜਦੋਂ ਸਾਰੇ ਪੀਰਾਂ ਨੂੰ ਖਬਰ ਮਿਲੀ, ਸਾਰਿਆਂ ਨੇ ਮਿਲ ਕੇ ਮਤਾ ਪਕਾਇਆ। ਕਹਿਣ ਲੱਗੇ, ਇਹ ਕੌਣ ਆਇਆ ਹੈ? ਇਹ ਤਾਂ ਭਾਰੀ ਗੁਰੂ ਆ, ਜਿਨ੍ਹਾਂ ਨੇ ਵੱਡੇ ਵੱਡੇ ਮਹਾਨ ਸਥਾਨ ਜਿੱਤ ਲਏ, ਕਾਬੇ ਨੂੰ ਆਪਣੇ ਚਰਨਾਂ ਨਾਲ ਫੇਰ ਦਿੱਤਾ। ਖਬਰਾਂ ਇਹਨਾਂ ਨੂੰ ਪਹੁੰਚ ਗਈਆਂ। ਇਹਨਾਂ ਨੇ ਕਾਬਾ ਘੁਮਾ ਦਿੱਤਾ, ਮੱਕਾ ਫੇਰ ਦਿੱਤਾ। ਕਰਾਮਾਤ ਇਹਨਾਂ ਵਿੱਚ ਵੱਡੀ ਆ, ਇਹਨਾਂ ਅੱਗੇ ਅੱਜ ਤੱਕ ਕੋਈ ਨਹੀਂ ਟਿਕ ਸਕਿਆ। ਚਰਚਾ ਵਿੱਚ ਇਹਨਾਂ ਦੀ ਬਰਾਬਰੀ ਨਹੀਂ ਕੋਈ ਕਰ ਸਕਿਆ। ਹੁਣ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਮੁਲਤਾਨ ਵਿੱਚੋਂ ਵਿਦਾ ਕਿਵੇਂ ਕੀਤਾ ਜਾਵੇ। ਫਿਰ ਉਹਨਾਂ ਨੇ ਇੱਕ ਗੱਲ ਵਿਚਾਰੀ। ਇੱਕ ਰਮਜ਼ ਦੇ ਵਿੱਚ, ਪਹੇਲੀ ਦੇ ਵਿੱਚ ਇੱਕ ਬੁਝਾਰਤ ਸੀ ਪਾ ਕੇ ਬਾਬੇ ਨਾਨਕ ਨੂੰ ਭੇਜੀ। ਇੱਕ ਕਟੋਰਾ ਲਿਆ, ਉਹਦੇ ਵਿੱਚ ਦੁੱਧ ਪਾ ਲਿਆ, ਦੁੱਧ ਨੱਕੋ ਨੱਕ ਭਰ ਦਿੱਤਾ ਤੇ ਮਹਾਰਾਜ ਕੋਲ ਲੈ ਗਏ, ਇਹ ਦੱਸਣ ਵਾਸਤੇ ਕਿ ਜਿਵੇਂ ਇਹ ਕਟੋਰੇ ਵਿੱਚ ਦੁੱਧ ਭਰਿਆ ਹੋਇਆ ਹੈ, ਇੱਕ ਬੂੰਦ ਵੀ ਨਹੀਂ ਸਮਾ ਸਕਦੀ। ਬਿਲਕੁਲ ਮੁਲਤਾਨ ਪਹਿਲਾਂ ਪੀਰਾਂ ਨਾਲ ਭਰਿਆ ਹੋਇਆ ਹੈ।
ਤੁਹਾਡੇ ਲਈ ਜਗ੍ਹਾ ਨਹੀਂ ਹੈ, ਤੁਸੀਂ ਚਲੇ ਜਾਓ। ਤਾਂ ਨੇੜੇ ਆ ਕੇ ਦੁੱਧ ਦਾ ਕਟੋਰਾ ਅੱਗੇ ਕੀਤਾ ਤਾਂ ਗੁਰੂ ਜੀ ਨੇ ਸਾਰੀ ਗੱਲ ਸਮਝੀ। ਤਾਂ ਗੁਰੂ ਜੀ ਨੂੰ ਜਿਹੋ ਜਿਹਾ ਸਵਾਲ ਪਾਇਆ ਸੀ ਤਾਂ ਗੁਰੂ ਜੀ ਨੇ ਉਹੋ ਜਿਹਾ ਹੀ ਜਵਾਬ ਦਿੱਤਾ। ਗੁਰੂ ਜੀ ਨੇ ਚਮੇਲੀ ਦਾ ਫੁੱਲ ਲਿਆ, ਜਿਸ ਦਾ ਬਿਲਕੁਲ ਭਾਰ ਨਹੀਂ ਹੁੰਦਾ, ਉਸ ਨੂੰ ਦੁੱਧ 'ਤੇ ਰੱਖ ਦਿੱਤਾ ਤੇ ਫੁੱਲ ਦੁੱਧ ਵਿੱਚ ਸਮਾ ਗਿਆ। ਦੁੱਧ ਬਿਲਕੁਲ ਬਾਹਰ ਨਹੀਂ ਡੁੱਲਿਆ। ਗੁਰੂ ਜੀ ਸਮਝਾਉਣਾ ਚਾਹੁੰਦੇ ਸੀ ਕਿ ਅਸੀਂ ਤੁਹਾਡੇ ਸਿਰ ਦਾ ਭਾਰ ਨਹੀਂ ਬਣਨਾ ਚਾਹੁੰਦੇ। ਅਸੀਂ ਜਾਣਦੇ ਹਾਂ ਕਿ ਮੁਲਤਾਨ ਵਿੱਚ ਵੱਡੇ ਵੱਡੇ ਪੀਰ ਰਹਿੰਦੇ ਆ। ਪਹਿਲਾਂ ਹੀ ਬਹੁਤ ਪੀਰ ਆ ਤੇ ਪੀਰਾਂ ਦਾ ਗੜ੍ਹ ਇਹ ਸ਼ਹਿਰ ਆ। ਅਸੀਂ ਤਾਂ ਇੱਥੇ ਚਾਰ ਦਿਨ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਵੰਡਣ ਆਏ ਹਾਂ, ਫਿਰ ਚਲੇ ਜਾਵਾਂਗੇ। ਕਿਸੇ ਦੇ ਸਿਰ ਦਾ ਭਾਰ ਜ਼ਿੰਦਗੀ 'ਚ ਨਹੀਂ ਬਣਨਾ ਚਾਹੀਦਾ। ਜਿਵੇਂ ਇਹ ਚਮੇਲੀ ਦਾ ਫੁੱਲ ਦੁੱਧ ਦੇ ਕਟੋਰੇ ਵਿੱਚ ਤਰ ਗਿਆ, ਉਸੇ ਤਰ੍ਹਾਂ ਬਿਲਕੁਲ ਅਸੀਂ ਵੀ ਤੁਹਾਡੇ ਸਿਰ ਦਾ ਭਾਰ ਨਹੀਂ ਬਣਾਂਗੇ, ਕਿਉਂਕਿ ਚਮੇਲੀ ਦੇ ਫੁੱਲ ਨੇ ਇੱਕ ਬੂੰਦ ਬਾਹਰ ਨਹੀਂ ਆਉਣ ਦਿੱਤੀ। ਸਾਡੇ ਆਉਣ ਨਾਲ ਤੁਹਾਨੂੰ ਕੋਈ ਵੀ ਫਰਕ ਨਹੀਂ ਪਵੇਗਾ। ਗੁਰੂ ਜੀ ਨੇ ਇਹ ਦ੍ਰਿਸ਼ਟਾਂਤ ਇਸ ਤਰ੍ਹਾਂ ਦਿਖਾਇਆ ਕਿ ਸਾਰੇ ਪੀਰ ਬੜੇ ਹੈਰਾਨ ਹੋਏ। ਇੱਕ ਸ਼ਮਸ ਨਾਮ ਦੇ ਪੀਰ ਨੇ ਗੁਰੂ ਜੀ ਨੂੰ ਸਵਾਲ ਕੀਤਾ, ਗੁਰੂ ਜੀ, ਮੇਰਾ ਸਰੀਰ ਥੱਕਿਆ ਹੋਇਆ ਹੈ। ਮੈਂ ਬਹੁਤ ਸਾਰੇ ਅਧਿਆਤਮਿਕ ਤੇ ਧਾਰਮਿਕ ਅਭਿਆਸ ਕਰਦਾ ਹਾਂ, ਪਰ ਮੇਰਾ ਸਰੀਰ ਅਜੇ ਵੀ ਖਾਲੀ ਮਹਿਸੂਸ ਕਰਦਾ ਹੈ। ਅਸੀਂ ਹਰ ਸਮੇਂ ਧਰਮ ਗ੍ਰੰਥ ਪੜ੍ਹਦੇ ਤੇ ਵਿਚਾਰਦੇ ਹਾਂ, ਪਰ ਸਾਡਾ ਮਨ ਅਜੇ ਵੀ ਇੱਛਾ ਨਾਲ ਭੁੱਖਾ ਹੀ ਰਹਿੰਦਾ ਹੈ। ਮੇਰੇ ਵਿਚਾਰ ਅੱਜ ਵੀ ਉਹੀ ਹਨ, ਹਮੇਸ਼ਾ ਹਰ ਪਾਸੇ ਛਾਲਾਂ ਹੀ ਮਾਰਦੇ ਨੇ। ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਸਾਨੂੰ ਹੱਲ ਬਖਸ਼ੋ। ਤਾਂ ਬਾਬੇ ਨਾਨਕ ਨੇ ਉਹਨਾਂ ਨੂੰ ਸਮਝਾਇਆ, ਮਨ ਨੂੰ ਆਪਣੇ ਬਲ ਨਾਲ ਨਹੀਂ ਰੋਕਿਆ ਜਾ ਸਕਦਾ। ਸਾਧਨਾ ਤੇ ਕਠਿਨ ਅਭਿਆਸ ਵੀ ਇਸ ਨੂੰ ਨਹੀਂ ਰੋਕ ਸਕਦੇ। ਮਨ ਮਨੁੱਖ ਨੂੰ ਕੇਵਲ ਮਨ ਤ੍ਰੈ ਨਾਲ ਕਾਬੂ ਕੀਤਾ ਜਾ ਸਕਦਾ ਹੈ। ਇੱਕੋ ਇੱਕ ਇਲਾਜ ਮੰਤਰ ਹੈ।
ਸੱਚ ਦੇ ਇਸ ਉਪਦੇਸ਼ ਨੂੰ ਸੁਣ ਕੇ ਹੋਰ ਪੀਰਾਂ ਨੇ ਗੁਰੂ ਜੀ ਨੂੰ ਪ੍ਰਸ਼ਨ ਕੀਤੇ, ਕਿਹਾ ਕਿ ਅਸੀਂ ਪਹਿਲਾਂ ਹੀ ਪੂਰੇ ਸਤਿਕਾਰ ਨਾਲ ਬਹੁਤ ਸਾਰੇ ਪਾਠ ਕਰਦੇ ਹਾਂ। ਅੱਜ ਸਵੇਰੇ ਮੈਂ ਜਾਪ ਕੀਤਾ, ਪਰ ਮੈਂ ਅਜੇ ਵੀ ਅਧੂਰਾ ਹਾਂ। ਗੁਰੂ ਜੀ ਨੇ ਸਮਝਾਇਆ, ਤੁਸੀਂ ਚਾਹੁੰਦੇ ਹੋ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲੇ ਤਾਂ ਸੱਚੇ ਗੁਰੂ ਦੇ ਸ਼ਬਦ ਨੂੰ ਵਿਚਾਰਨ ਦੀ ਲੋੜ ਹੈ। ਫਿਰ ਤੁਸੀਂ ਪਹਿਚਾਨੋਗੇ ਕਿ ਮੰਤਰ ਅਸਲ ਵਿੱਚ ਕੀ ਹੈ। ਪੀਰਾਂ ਨੇ ਹੋਰ ਵੀ ਜਾਣਨਾ ਚਾਹਿਆ ਤਾਂ ਗੁਰੂ ਜੀ ਨੇ ਸਮਝਾਇਆ ਕਿ ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ ਵਿੱਚ ਟਿਕਾਓ, ਇਸ ਸੰਸਾਰ ਨਾਲ ਜੁੜੋ, ਕਿਉਂਕਿ ਇਹ ਮਾਇਆ ਹੈ। ਇਹ ਸੰਸਾਰ ਇਸ ਲਈ ਮਾਇਆ ਹੈ ਕਿ ਇਹ ਇੱਕ ਸੁਪਨੇ ਵਰਗਾ ਹੈ। ਤਾਂ ਉਹਨਾਂ ਵਿੱਚੋਂ ਇੱਕ ਬਹਾਵਲ ਨਾਮ ਦਾ ਵਿਅਕਤੀ ਸੀ, ਜਿਸ ਨੇ ਵਿਰੋਧ ਕੀਤਾ, ਕਿਹਾ ਕਿ ਇਸ ਸੰਸਾਰ ਵਿੱਚ ਕਿਸੇ ਵੀ ਚੀਜ਼ ਨਾਲ ਨਾ ਜੁੜਨਾ, ਇਹ ਕਹਿਣਾ ਸੌਖਾ ਹੈ। ਤਾਂ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਸੁਣੋ, ਕਰਤਾਰ ਦਾ ਨਾਮ ਸੱਚਾ ਹੈ, ਕਿਉਂਕਿ ਸਿਰਜਣਹਾਰ ਸੱਚਾ ਹੈ। ਉਹਨਾਂ ਨੂੰ ਲੱਗਾ ਕਿ ਉਹਨਾਂ ਨੇ ਪੂਰਾ ਸੱਚ ਬੋਲਿਆ ਸੀ, ਫਿਰ ਵੀ ਮਨ ਉਤਸੁਕ ਹੈ, ਤਾਂ ਉਹ ਸਵਾਲ ਪੁੱਛਦੇ ਰਹੇ। ਤਾਂ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਨਾਮ ਦੇ ਅੰਦਰ ਪ੍ਰਫੁੱਲਤ ਹੋਣ ਲਈ ਤੁਹਾਨੂੰ ਸਾਫ਼ ਦਿਲ ਤੇ ਇਮਾਨਦਾਰ ਜੀਵਨ ਬਤੀਤ ਕਰਨਾ ਪਵੇਗਾ। ਇਮਾਨਦਾਰੀ ਤੁਹਾਡਾ ਸੱਚਾ ਦੋਸਤ ਹੈ। ਬੇਈਮਾਨੀ ਨੂੰ ਦੂਰ ਕਰ ਦੇਣਾ ਚਾਹੀਦਾ ਹੈ। ਕ੍ਰੋਧ ਤੇ ਕਾਮ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ। ਇਹ ਕੋਮਲ ਦਿਲ ਹੈ ਜੋ ਸ਼ੁੱਧ ਹੈ। ਉਹਨਾਂ ਨੇ ਉਸ ਨੂੰ ਬੜੀ ਹੀ ਹੈਰਾਨੀ ਨਾਲ ਤੇ ਨਿਮਰਤਾ ਨਾਲ ਦੇਖਿਆ, ਕਿਉਂਕਿ ਉਹਨਾਂ ਨੇ ਅੰਤਮ ਸੰਦੇਸ਼ ਦਿੱਤਾ ਸੀ, ਸੰਤ ਨੇਕ ਲੋਕਾਂ ਦੀ ਸੰਗਤ ਕਰੋ ਤੇ ਹਮੇਸ਼ਾ ਸਿਰਜਣਹਾਰ ਖੁਦਾ ਦਾ ਨਾਮ ਯਾਦ ਰੱਖੋ। ਉਹ ਸਾਰੇ ਖੁਸ਼ ਹੋਏ, ਬਾਬਾ ਜੀ, ਤੁਸੀਂ ਇੱਕ ਮਹਾਨ ਫਕੀਰ ਹੋ। ਤੁਸੀਂ ਇੰਨਾ ਉੱਚਾ ਅਧਿਆਤਮਿਕ ਪੱਧਰ ਪ੍ਰਾਪਤ ਕੀਤਾ ਹੈ। ਤੁਸੀਂ ਬ੍ਰਹਮ ਭੇਦ ਪ੍ਰਗਟ ਕਰਦੇ ਹੋ। ਤੁਹਾਡਾ ਉਪਦੇਸ਼ ਇਸ ਕਲਯੁੱਗ ਵਿੱਚ ਅਣਗਿਣਤ ਲੋਕਾਂ ਨੂੰ ਬਚਾ ਲੈਂਦਾ ਹੈ। ਤੁਸੀਂ ਅਜਿਹੇ ਮਹਾਨ ਰਹੱਸਵਾਦੀ ਹੋ। ਤੁਸੀਂ ਦਇਆ ਦਾ ਘਰ ਹੋ। ਉਹਨਾਂ ਸਾਰਿਆਂ ਨੇ ਨਿਮਰਤਾ ਤੇ ਸ਼ੁਕਰਗੁਜ਼ਾਰੀ ਨਾਲ ਗੁਰੂ ਜੀ ਅੱਗੇ ਮੱਥਾ ਟੇਕਿਆ। ਤਾਂ ਗੁਰੂ ਨਾਨਕ ਦੇਵ ਜੀ ਪੰਜਾਬ ਪਰਤ ਆਏ ਤੇ ਉਹਨਾਂ ਨੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੇ ਦਿਲਾਂ ਵਿੱਚ ਡੂੰਘਾਈ ਵਿੱਚ ਰੱਖਿਆ। ਉਹਨਾਂ ਦੇ ਮਨ ਹੁਣ ਥੱਕੇ ਨਹੀਂ ਸਨ।
ਉਹਨਾਂ ਦੇ ਸਰੀਰ ਅਧਿਆਤਮਿਕ ਰੋਸ਼ਨੀ ਨਾਲ ਭਰੇ ਹੋਏ ਸਨ। ਉਹ ਮਹਾਨ ਤੇ ਮਸ਼ਹੂਰ ਹੋ ਗਏ। ਰੱਬ ਨੂੰ ਯਾਦ ਕਰਨ ਤੇ ਨੇਕ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ। ਗੁਰੂ ਜੀ ਕਹਿੰਦੇ ਹਨ, ਦੇਹ ਸਰੀਰ ਸੁਖ ਹੋਏ ਸ਼ਬਦ ਹਰਿ ਨਾਏ। ਮੇਰੇ ਸਰੀਰ ਦਾ ਪ੍ਰੇਮ ਸ਼ਬਦ ਤੇ ਪ੍ਰਭੂ ਦੇ ਨਾਮ ਦੁਆਰਾ ਆਰਾਮ ਵਿੱਚ ਹੈ। ਨਾਮ ਪਰਮਲ ਹਿਰਦੇ ਰਿਹਾ ਸਮਾਏ। ਨਾਮ ਦੀ ਸੁਗੰਧੀ ਮੇਰੇ ਹਿਰਦੇ ਨੂੰ ਲੁਭਾਉਂਦੀ ਹੈ। ਗੁਰੂ ਜੀ ਦਾ ਸਾਰਾ ਉਪਦੇਸ਼ ਜਾਪ ਨਾਲ ਸ਼ੁਰੂ ਹੁੰਦਾ ਹੈ। ਮੂਲ ਮੰਤਰ ਵਾਂਗ ਬਾਣੀ ਨੂੰ ਉਚਾਰਨਾ। ਇੱਥੇ ਬੇਅੰਤ ਗੁਰਬਾਣੀ ਤੇ ਸ਼ਬਦ ਹਨ, ਜਿਨ੍ਹਾਂ ਨੂੰ ਤੁਸੀਂ ਪੜ੍ਹ ਸਕਦੇ ਹੋ, ਸੁਣ ਸਕਦੇ ਹੋ ਤੇ ਨਾਲ ਹੀ ਗਾ ਸਕਦੇ ਹੋ। ਅਸੀਂ ਆਪਣੇ ਗਿਆਨ ਨੂੰ ਮਜਬੂਰ ਨਹੀਂ ਕਰ ਸਕਦੇ, ਪਰ ਅਸੀਂ ਹਮੇਸ਼ਾ ਆਪਣੇ ਗੁਰੂ ਦੇ ਨਿਮਰ ਤੇ ਸੇਵਾਦਾਰ ਸਿੱਖ ਹਾਂ। ਗੁਰੂ ਦੀ ਬਖਸ਼ਿਸ਼ ਨਾਲ ਨਾਮ ਸਾਡੇ ਹਿਰਦੇ ਅੰਦਰ ਟਿਕ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।